ਜਾਣੀ ਜਿਵੇਂ ਹਲਕੇ ਕੁੱਤੇ ਨਹੀਂ, ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਕੁੱਟਮਾਰ ਕਰਕੇ ਗੱਡੀ 'ਚ ਸਿੱਟ ਲਿਆ। ਚਲੋ, ਜਦੋਂ ਮੈਨੂੰ ਗੱਡੀ 'ਚ, ਮੈਂ ਉਹਨੂੰ ਕਿਹਾ ਕੀਤਾ ਕੋਈ ਜੁਰਮ ਕੀਤਾ, ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਹਾਂ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ, ਅਸੀਂ ਹੋਰ ਕਿਸੇ ਪਾਸੇ ਲੰਘ ਜਾਂਦੇ। ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ ਯਾਰ, ਤੇਰੀ ਮਾਂ ਮਾਂ ਦੀ ਗਾਲ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ, ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਆ ਵੀ ਐਂ ਕਰਨਾ ਹੀ ਕਰਨਾ, ਇਸ ਤਰੀਕੇ ਨਾਲ ਉਹ ਬੰਦੇ ਪਏ। ਤੇ ਅੱਛਾ, ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਉਹ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ 20, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ ਐਨਕਾਊਂਟਰ ਹੋਇਆ, ਕੀ ਹੋ ਜੂ ਚ ਪੁਲਿਸ ਨੂੰ। ਰਾਹ 'ਚ ਉਹਨਾਂ ਨੇ ਗੱਡੀ ਰੋਕ ਲਈ, ਇੱਕ ਤਾਂ ਕਹਿੰਦਾ ਐ ਨਹੀਂ ਬਸ ਤੇਰੇ ਗੋਲੀ ਮਾਰ ਦੇ, ਮੈਂ ਕਿਹਾ ਗੋਲੀ ਮਾਰਨੇ ਗੋਲੀ ਮਾਰ ਦੇ। ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ, ਜਿਹੜਾ ਹੌਲਦਾਰ। ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਤੋਂ ਨਾਲ ਜਿਹੜਾ ਸਿਵਲ ਵਰਦੀ ਜਿਹਨੇ ਕੱਢੀਆਂ, ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ। ਆਹ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਦਰ ਆ, ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ, ਬੰਦੀ ਪਾ ਕੇ ਸਾਨੂੰ ਉਹਨਾਂ ਨੇ ਹਵਾਲਾ ਦਿੱਤਾ।
ਹੂੰ। ਇਹ ਬਲਵਿੰਦਰ ਸਿੰਘ ਜਦੋਂ ਉੱਥੇ ਤੁਹਾਨੂੰ ਤੁਸੀਂ ਲਾਈਵ ਹੁੰਦੇ, ਉਦੋਂ ਦਾ ਬਲਵਿੰਦਰ ਸਿੰਘ ਗੱਡੀ 'ਚ ਉਤਰ ਕੇ?
ਨਹੀਂ, ਇਹੀ ਬਲਵਿੰਦਰ ਸਿੰਘ ਆ ਜਿਹੜਾ ਇਹ ਚੌਂਕੀ 'ਚ ਵੀ ਹੁੰਦਾ।
ਅੱਛਾ, ਇਹਦੀ ਵੀ ਦਾਰੂ ਪੀਤੀ ਹੋਈ ਸੀ?
ਜਿਹੜਾ ਤੁਹਾਡਾ ਗੱਡੀ ਦੇ ਨਾਲ ਖੈਬੜ ਦਾ ਗਿਆ, ਉਹ ਬਲਵਿੰਦਰ ਸਿੰਘ ਹੈ ਜੀ?
ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ 'ਚ ਇੱਕ ਹੋਰ ਮੁੰਡਾ, ਉਹ ਨਹੀਂ ਸਾਨੂੰ ਪਤਾ ਉਹ ਹੌਲਦਾਰ ਹੈ, ਸਿਪਾਹੀ ਹੈ, ਐਸਆਈ ਹੈ, ਕੌਣ ਹੈ।
ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮਿਸਹੈਂਡਲਿੰਗ ਕਰੀ ਹੋਵੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਲਵਿੰਦਰ ਸਿੰਘ ਹੀ ਮੇਨ ਤੁਸੀਂ ਦੱਸ ਰਹੇ ਹੋ ਬੰਦਾ।
ਹੈਂ? ਤੇ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਵੀ ਆ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ, ਹੁਣ 15-20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ।
ਇਹ ਸਾਰੀ ਤਪੇ ਦੀ ਗੱਲਬਾਤ ਜਿੱਥੇ ਹੋਈ ਹੈ।
ਤਪੇ ਦੀ ਗੱਲ ਹੈ ਇਹ, ਜਿੱਥੇ ਇਹ ਸਾਰੀ ਘਟਨਾ ਹੋਈ ਹੈ।
ਹੱਥ ਮੂਹਰੇ ਬਾਹਰ।
ਅੱਜ ਇੱਥੇ ਖੜੇ ਹਾਂ ਅਸੀਂ, ਤੁਸੀਂ ਪੁੱਛਿਆ ਨਾ ਹੁਣੇ ਜੇ ਕਿ ਇੱਥੇ ਕਿਉਂ ਆਏ ਹੋ ਹਸਪੀਟਲ, ਜਿਹੜੇ ਰਾਤ ਨੂੰ ਔਰ ਸਵੇਰ ਲੈ ਕੇ ਗਏ ਆ, ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣਨੋਂ ਮਨਾ ਕਰਤਾ ਹਸਪੀਟਲ ਨੇ, ਬਰਨਾਲੇ ਵਾਲੇ ਨੇ, ਤਾਂ ਕੀ ਕਰੀਏ, ਕਿੱਥੇ ਜਾਈਏ? ਹੁਣ ਅਸੀਂ ਇੱਥੇ ਆ ਕੇ ਡਾਕਟਰੀ ਲਈ, ਇਹ ਤਾਂ ਪਰਚੀ ਕਟਾਈ, ਇੱਥੇ ਲੇਟੇ। ਹੁਣ ਇਹਨਾਂ ਦਾ ਐਕਸਰੇ ਹੋਊਗਾ, ਜੋ ਪਰਚੀਆਂ ਦੇਤੀਆਂ, ਕੱਲ ਨੂੰ ਹੋਊਗਾ ਔਰ ਅਸੀਂ ਇਹਨਾਂ ਦੇ ਰਿਪੋਰਟ ਵੀ ਕਰਾਵਾਂਗੇ। ਉਹ ਇੱਕ ਕਾਨੂੰਨ ਦੇ ਮੁਤਾਬਕ ਨਵਾਂ ਹੈਗਾ, ਉਹ ਵਕੀਲ ਸਾਹਿਬ ਬੈਟਰ ਦੱਸਣਗੇ, ਮੇਰੇ ਨਾਲ ਨੇ, ਹਾਈ ਕੋਰਟ ਦੇ ਵਕੀਲ ਨੇ। ਇਹ ਇਹਨਾਂ ਤੇ ਕਰਾਂਗੇ। ਔਰ ਨਾਲ ਨਾਲ ਇੱਕ ਗੱਲ ਅਸੀਂ ਕਹਿ ਦਿੰਦੇ ਆ, ਜੇ ਇਹਨਾਂ ਤੇ ਬਣਦੀ ਹੈ ਜੋ ਵੀ ਇਹਨਾਂ ਕੀ ਬਲਦੇਵ ਸਿੰਘ ਤੇ ਇੱਕ ਹੋਰ ਹੈ ਜਿਹੜੇ ਬੰਦੇ ਔਰ ਉਹ ਸ਼ਰਾਬ ਵਾਲਾ ਮੁੰਡਾ, ਜੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲੀ ਕਾਲ ਦੇਵਾਂਗੇ ਔਰ ਇਹ ਇੱਕ ਆਊਟ ਐਂਡ ਰਾਈਟ ਲੜਾਈ ਲੜੀ ਜਾਊਗੀ ਪੁਲਿਸ ਜਾਂ ਤਸ਼ੱਦਦ ਦੇ ਖਿਲਾਫ, ਚਾਹੇ ਉਹ ਮੁੰਡਾ ਨਰਿੰਦਰਦੀਪ ਮਾਰਿਆ ਗਿਆ ਉੱਥੇ, ਚਾਹੇ ਇਹਨਾਂ ਨੇ ਜੋ ਨਕਲੀ ਪੁਲਿਸ ਮੁਕਾਬਲੇ ਬਣਾਏ ਨੇ, ਜਾਂ ਜੋ ਜੋ ਤੱਕ ਹੁਣ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਉਹਦੇ ਤੇ ਇੱਕ ਸਿੱਧੀ ਲੜਾਈ ਲੜੀ ਜਾਊਗੀ ਜਾਂ ਇਹ ਉਹਨਾਂ ਤੇ ਕਾਰਵਾਈ ਕਰਨ। ਔਰ ਕੱਲ ਨੂੰ ਅਸੀਂ ਇਹ ਮੈਡੀਕਲ ਕਰਾ ਕੇ, ਐਕਸ-ਰੇ ਕਰਾ ਕੇ ਉਹ ਵੀ ਕਰ ਦਿਆਂਗੇ। ਔਰ ਜਿਹੜੀ FIR ਅਸੀਂ ਇਹਨਾਂ ਤੇ ਕਰ ਰਹੇ ਹਾਂ, ਉਹ ਤੁਹਾਨੂੰ ਸਿੱਧੂ ਸਾਹਿਬ ਦੱਸ ਦਿੰਦੇ ਨੇ, ਇਹ ਵਕੀਲ ਨੇ ਹਾਈ ਕੋਰਟ ਦੇ, ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ। ਮਾੜਾ ਜਿਹਾ ਲਾਊਡ ਦੱਸਿਓ ਜੀ।
ਇੱਕ ਹੋਰ ਸਵਾਲ ਹੈਗਾ ਵੱਡੇ।
ਆ ਇੱਕ ਵਾਰੀ ਆਹ ਦੱਸ ਲੈਣ ਦਿਓ, ਫਿਰ ਤੁਸੀਂ ਪੁੱਛ ਲਿਓ ਜੀ।
ਵੱਡੇ ਸਵਾਲ।
ਇੱਕ ਮਿੰਟ ਬੇਟਾ, ਆਹ ਦੱਸ ਲੈਣ ਦਿਓ, ਫਿਰ ਪੁੱਛ ਲਿਓ। ਦੱਸ ਦਿਓ ਇੱਕ ਵਾਰੀ, ਉੱਚੀ ਦੱਸੋ।
ਇਸ ਤਰ੍ਹਾਂ ਜੀ ਕਿ ਜਦੋਂ ਤੁਹਾਡੇ ਇਹ ਹੁਣ ਜਦੋਂ ਨਵਾਂ ਕਾਨੂੰਨ ਹੈਗਾ, ਨਵਾਂ BNSS ਬਣਿਆ, ਉਸ ਤੋਂ ਬਾਅਦ ਦੇ ਵਿੱਚ ਇੱਕ ਪ੍ਰੋਵੀਜ਼ਨ ਆਈ ਹੈਗੀ ਕਿ ਜਦੋਂ ਕੋਈ ਵੀ ਬੰਦਾ ਪੁਲਿਸ ਦਾ ਮੁਲਾਜ਼ਮ ਤੁਹਾਡਾ ਉਸ ਥਾਣੇ ਦੇ ਵਿੱਚ ਤੁਸੀਂ ਰਿਪੋਰਟ ਕਰਦੇ ਹੋ, ਨਹੀਂ ਲਿਖਦਾ ਹੈ, ਤਾਂ ਕਿਸੇ ਵੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਜ਼ੀਰੋ FIR ਕਰਾਉਣੀ ਹੋ। ਇੱਥੇ ਅਸੀਂ ਜ਼ੀਰੋ FIR ਕਰਾ ਰਹੇ ਹਾਂਗੇ। ਜੇ ਉਹ ਨਕਾਰ ਤੋਂ ਇਨਕਾਰੀ ਹੁੰਦੇ ਹੈਗੇ ਤਾਂ ਅਸੀਂ EFIR ਜੋ ਨਵਾਂ ਕਾਨੂੰਨ ਉਹਦੇ ਮੁਤਾਬਕ ਜੋ ਇਹਨਾਂ ਨੇ ਦੱਸੀ ਹੈਗੀ ਉਹ ਦੱਸਾਂਗੇ ਔਰ ਜੋ ਜੋ ਨਾਲ ਕੱਲ੍ਹ ਤੋਂ ਇਹਨਾਂ ਦਾ ਐਕਸਰੇ ਹੋ ਜਾਣਾ ਹੈਗਾ, ਉਹਦੇ ਨਾਲ ਸਾਡਾ ਅਸੀਂ ਫਿਰ ਕੋਰਟ ਦੇ ਅਸੀਂ ਬਾਕੀ ਹਰ ਗੱਲ ਤੁਹਾਨੂੰ ਅਸੀਂ ਦੱਸਦੇ ਅਸੀਂ ਕੀ ਕੀ ਕਾਨੂੰਨ।